Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਚੌਥਾ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਦੀਵਾਨ ਵਿੱਚ ਸਜੇ ਹੋਏ ਸਨ। ਸਿੱਖ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰ ਰਹੀਆਂ ਸਨ। ਉਸ ਵੇਲੇ ਕੁਝ ਸਿੱਖਾਂ ਨੇ ਸਤਿਗੁਰਾਂ ਨੂੰ ਪੁੱਛਿਆ ਕਿ ਸਤਿਗੁਰੂ ਜੀ, ਸੰਗਤ ਵਿੱਚ ਆਉਣ ਦਾ ਤੇ ਆਪ ਜੀ ਦੀ ਹਜ਼ੂਰੀ ਵਿੱਚ ਕੀਰਤਨ ਸੁਣਨ ਦਾ ਕਿੰਨਾ ਕੁ ਫਲ ਤੇ ਕੀ ਪ੍ਰਾਪਤ ਹੁੰਦਾ ਹੈ? ਤਾਂ ਸੁਣ ਕੇ ਸਤਿਗੁਰੂ ਜੀ ਨੇ ਪਾਵਨ ਸ਼ਬਦ ਉਚਾਰਨ ਕਰਦਿਆਂ ਸਿੱਖਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਨੀ। ਹੇ ਭਾਈ, ਸਾਰੇ ਸੇਵਕ ਸੇਵਾ ਕਰਨ ਵਾਲੇ ਤੇ ਸਿੱਖ ਸਿੱਖਿਆ ਨੂੰ ਧਾਰਨ ਕਰਨ ਵਾਲੇ ਸਿੱਖ ਸੇਵਕ ਗੁਰੂ ਸਾਹਿਬ ਜੀ ਦੇ ਘਰ ਵਿੱਚ ਪੂਜਣ ਕਰਨ ਵਾਸਤੇ ਤੇ ਸਤਿਗੁਰਾਂ ਦੀ ਪ੍ਰਸੰਨਤਾ ਲੈਣ ਵਾਸਤੇ ਆਉਂਦੇ ਹਨ ਅਤੇ ਸਾਰੇ ਵੇਦਾਂ ਸ਼ਾਸਤਰਾਂ ਸਿਮਰਤੀਆਂ ਤੋਂ ਊਤਮ ਸ੍ਰੇਸ਼ਟ ਹਰੀ ਹਰ ਪਰਮੇਸ਼ਰ ਦੀ ਨਾਮ ਰੂਪ ਬਾਣੀ ਕੀ ਇਹ ਬਾਣੀ ਨੂੰ ਮਿਲ ਕਰਕੇ ਗਾਉਂਦੇ ਹਨ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੇ ਭਾਈ, ਉਹਨਾਂ ਪੁਰਖਾਂ ਦਾ ਹਰ ਪਰਮੇਸ਼ਰ ਪ੍ਰੀਤੀ ਦੇ ਨਾਲ ਕੀਰਤਨ ਗਾਇਆ ਤੇ ਸ਼ਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਲੇਖੇ ਰੂਪੀ ਥਾਂ ਵਿੱਚ ਪੈਂਦਾ ਹੈ, ਪ੍ਰਵਾਨਗੀ ਵਿੱਚ ਪਾਉਂਦਾ ਹੈ, ਜਿਨ੍ਹਾਂ ਨੇ ਸਤਿਗੁਰਾਂ ਦੀ ਆਗਿਆ ਰਜ਼ਾ ਨਿਸ਼ਚੈ ਕਰਕੇ ਸੱਚੀ ਸੱਚੀ ਕਰਕੇ ਮੰਨੀ ਹੈ। ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਥ। ਹੇ ਭਾਈ ਭਰਾਵੋ, ਹਰ ਪਰਮੇਸ਼ਰ ਦੀ ਕੀਰਤ ਮਹਿਮਾ ਕੀਰਤੀ ਦੇ ਤਾਈਂ ਬੋਲਣਾ ਕਰੋ, ਕਿਉਂਕਿ ਹਰੀ ਦੀ ਕੀਰਤੀ ਭਵਜਲ ਸੰਸਾਰ ਸਮੁੰਦਰ ਤੋਂ ਤਾਰਨ ਵਾਸਤੇ ਜਹਾਜ਼ ਦੀ ਨਿਆਈ ਤੇ ਪਵਿੱਤਰ ਤੀਰਥ ਰੂਪ ਹੈ। ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨਹੁ ਜਾਨੀ ਰਹਾਉ। ਹੇ ਸੰਤੋ ਸੰਤ ਜਨੋ, ਪਰਮੇਸ਼ਰ ਦੀ ਦਰ ਦਰਗਾਹ ਵਿੱਚ ਉਹਨਾਂ ਪੁਰਖਾਂ ਦੀ ਊਤਮ ਸ੍ਰੇਸ਼ਟ ਬਾਤ ਕਹੀਏ ਗੱਲਬਾਤ ਹੁੰਦੀ ਹੈ, ਜਿਨ੍ਹਾਂ ਜਨਾਂ ਨੇ ਹਰ ਪਰਮੇਸ਼ਰ ਦੇ ਸਰੂਪ ਲੱਖਣਾਂ ਵਾਲੀ ਤੇ ਤਟਸਥੀ ਲੱਖਣਾਂ ਵਾਲੀ ਕਥਾ ਜਾਣੀ ਭਾਵ ਹਿਰਦੇ ਵਿੱਚ ਧਾਰਨ ਕੀਤੀ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਆਪੇ ਗੁਰ ਚੇਲਾ ਹੈ ਆਪੇ ਆਪੇ ਹਰ ਪ੍ਰਭ ਚੋਜ ਵਿਡਾਨੇ। ਪਰਮੇਸ਼ਰ ਆਪ ਹੀ ਗੁਰ ਸਤਿਗੁਰੂ ਨਾਨਕ ਰੂਪ ਹੈ, ਆਪ ਹੀ ਚੇਲਾ ਸ਼ਿਸ਼ ਗੁਰੂ ਅੰਗਦ ਸਾਹਿਬ ਸਰੂਪ ਹੈ, ਆਪ ਹੀ ਗੁਰੂ ਈਸ਼ਰ ਸਰੂਪ ਹੈ, ਆਪ ਹੀ ਜੀਵ ਰੂਪ ਚੇਲਾ ਹੈ ਅਤੇ ਆਪੇ ਆਪ ਹੀ ਹਰੀ ਪ੍ਰਭ ਪਰਮੇਸ਼ਰ ਵਿਡਾਨੀ ਅਚਰਜ ਚੋਜ ਕੌਤਕਾਂ ਦੇ ਕਰਨ ਵਾਲਾ ਹੈ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ।
ਅਵਰ ਸਭ ਤਿਆਗ ਓਹਾ ਹਰ ਭਾਨੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਜਨਾਂ ਪੁਰਖਾਂ ਨੂੰ ਪਹਿਲਾਂ ਆਪ ਆਪਣੇ ਨਾਲ ਪਰਮੇਸ਼ਰ ਮਿਲਾਉਂਦਾ ਸੀ, ਉਹੀ ਪਿੱਛੇ ਪਰਮੇਸ਼ਰ ਦੇ ਨਾਲ ਮਿਲਦੇ ਸੀ। ਜਿਨ੍ਹਾਂ ਨੂੰ ਹੁਣ ਆਪ ਮਿਲਾਉਂਦਾ ਹੈ, ਉਹੀ ਪਰਮੇਸ਼ਰ ਨਾਲ ਮਿਲ ਰਹੇ ਆ। ਜਿਨ੍ਹਾਂ ਨੂੰ ਅੱਗੇ ਭਵਿੱਖਤ ਕਾਲ ਵਿੱਚ ਆਉਣ ਵਾਲੇ ਸਮੇਂ ਵਿੱਚ ਪਰਮੇਸ਼ਰ ਗੁਰੂ ਦੀ ਸ਼ਰਨ ਵਿੱਚ ਮਿਲਾਵੇਗਾ, ਉਹੀ ਹਰੀ waheguru ਨਾਲ ਮਿਲਣਗੇ। ਇਸ ਕਰਕੇ ਹੋਰ ਸਾਰਾ ਕੁਝ ਤਿਆਗ ਛੱਡ ਕੇ ਓਹਾ ਕਹੀਏ ਉਹ ਪਰਮੇਸ਼ਰ ਹੀ ਸਾਨੂੰ ਜਾਂ ਸੰਤ ਜਨਾਂ ਨੂੰ ਭਾਨੀ ਭਾਇਆ ਚੰਗਾ ਲੱਗਦਾ ਹੈ। ਉਸੇ ਦੀ ਭਗਤੀ ਕਰਨੀ ਭਾਨੀ ਭਾਉਂਦੀ ਚੰਗੀ ਲੱਗਦੀ ਹੈ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਹਰ ਪਰਮੇਸ਼ਰ ਆਪਣੇ ਪਿਆਰਿਆਂ ਦੀ ਇੱਛਾ ਖਾਸ਼ਾਂ ਦੇ ਪੂਰਕ ਪੂਰਨ ਕਰਨ ਵਾਲਾ ਹੈ ਤੇ ਸਰਬ ਸਾਰਿਆਂ ਸੁੱਖਾਂ ਦੇ ਦੇਣ ਵਾਲਾ ਹੈ। ਜਾ ਕਹੀਏ ਜਿਸ ਦੇ ਵਸ ਅਧੀਨ ਕਾਮ ਧੇਨਾ, ਕਾਮ ਕਾਮਨਾ ਪੂਰੀ ਕਰਨ ਵਾਲੀ ਧੇਨਾ ਗਊ ਜੋ ਸਵਰਗ ਦੀ ਵਸਤੂ ਹੈ, ਪਰੰਤੂ ਗੁਰਮਤਿ ਵਿੱਚ ਜਿਹੜੀ ਸਤਿਗੁਰਾਂ ਦੇ ਦਰਬਾਰ ਵਿੱਚ ਸਾਧ ਸੰਗਤ ਸੋਭਦੀ ਹੈ, ਇਹੋ ਹੀ ਕਾਮਧੇਨ ਗਊ ਦੀ ਨਿਆਈ ਹੈ। ਜੈਸਾ ਕਿ ਕਾਮਧੇਨ ਸੋਹੀ ਦਰਬਾਰੇ। ਕੁਝ ਵਿਦਵਾਨਾਂ ਨੇ ਇਸ ਦੇ ਅਰਥ ਕੀਤੇ ਹਨ, ਜਿਵੇਂ ਇੱਛਾ, ਵਿਦਵਾਨਾਂ ਨੇ ਚਾਰ ਪ੍ਰਕਾਰ ਦੀਆਂ ਇੱਛਾਵਾਂ ਮੰਨੀਆਂ। ਪਹਿਲੀ ਇੱਛਾ ਅਪ੍ਰਾਪਤ ਵਸਤੂ ਦੀ ਅਭਿਲਾਖਾ ਖੁਆਹਿਸ਼, ਜਿਵੇਂ ਧਰੂ ਭਗਤ ਜੀ ਨੇ ਕੀਤੀ ਸੀ, ਆਪਣੇ ਲੋਭ ਕੋ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਦੂਸਰੀ ਪਰ ਇੱਛਾ, ਪਰਾਏ ਦੇ ਪ੍ਰੇਰਿਆਂ ਹੋਇਆਂ ਇੱਛਾ ਕਰਨੀ, ਆਪ ਨੂੰ ਕੋਈ ਇੱਛਾ ਨਾ ਹੋਣੀ, ਪਰਾਇਆਂ ਵਾਸਤੇ ਕਰਨੀ। ਤੀਜੀ ਹੈ ਸਵੈ ਇੱਛਾ, ਆਪਣੇ ਪ੍ਰਯੋਜਨ ਲਈ ਇੱਛਾ ਕਰਨੀ, ਜੈਸਾ ਕਿ ਆਪਣੇ ਸੁਆਏ ਹਿਰਦੈ ਲੈ ਧਾਰਿਆ। ਚੌਥੀ ਅਨਇੱਛਾ, ਇੱਛਾ ਤੋਂ ਰਹਿਤ ਹੋ ਜਾਣਾ ਪਰ ਪਦਾਰਥ ਪ੍ਰਾਪਤ ਹੋਈ ਜਾਣੇ। ਗੁਰਬਾਣੀ ਅੰਦਰ ਸਤਿਗੁਰੂ ਸਾਹਿਬ ਜੀ ਨੇ ਚਾਰ ਪ੍ਰਕਾਰ ਦੀਆਂ ਇਹ ਇੱਛਾਵਾਂ ਦੱਸੀਆਂ ਹਨ ਅਤੇ ਉਹਨਾਂ ਦੀ ਪੂਰਤੀ ਵੀ ਦਰਸਾਈ ਆ। ਭਾਵ ਪਹਿਲੀ, ਮੇਰੇ ਕਿਸੇ ਕਾਰਜ ਵਿੱਚ ਵਿਘਨ ਨਾ ਪਵੇ, ਹਰ ਇੱਕ ਇਨਸਾਨ ਚਾਹੁੰਦਾ ਹੈ। ਦੂਸਰੀ, ਸਾਰੇ ਮੇਰਾ ਸਤਿਕਾਰ ਕਰਨ ਤੇ ਸਾਰੇ ਪਾਸੇ ਮੇਰੀ ਵਡਿਆਈ ਹੋਵੇ, ਇਹ ਗੱਲ ਵੀ ਹਰ ਇੱਕ ਚਾਹੁੰਦਾ ਹੈ। ਤੀਸਰੀ ਇੱਛਾ, ਮੈਨੂੰ ਸਦਾ ਸੁੱਖ ਪ੍ਰਾਪਤ ਹੋਵੇ। ਚੌਥੀ, ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇ। ਜੈਸਾ ਕਿ ਜਿਨੀ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਘਨ ਨਾ ਹੋਈ RAM ਰਾਜੇ। ਜਿਨੀ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨੀ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ।
ਇਸ ਤੋਂ ਇਲਾਵਾ ਇਹ ਇੱਛਾਵਾਂ ਵੀ ਕਥਨ ਕੀਤੀਆਂ। ਪਹਿਲੀ ਧਨ ਦੀ ਪ੍ਰਾਪਤੀ ਰੂਪ ਇੱਛਾ, ਦੂਜੀ ਸੁੱਖ ਦੀ ਪ੍ਰਾਪਤੀ ਰੂਪ ਇੱਛਾ, ਤੀਜੀ ਸੰਸਾਰ ਅੰਦਰ ਵਡਿਆਈ ਕਰਵਾਉਣ ਦੀ ਇੱਛਾ, ਚੌਥੀ ਰੋਗ ਦੀ ਨਿਵਰਤੀ ਦੀ ਇੱਛਾ, ਪੰਜਵੀਂ ਨਾਮ ਰੂਪੀ ਖਜ਼ਾਨੇ ਨੂੰ ਪਾ ਕੇ ਪਰਮੇਸ਼ਰ ਦੀ ਦਰਗਾਹ ਵਿੱਚ ਭਾਵ ਅੰਦਰ ਪ੍ਰਵਾਨ ਨੀਕ ਹੋਣ ਦੀ ਇੱਛਾ। ਸਤਿਗੁਰਾਂ ਨੇ ਗੁਰਬਾਣੀ ਅੰਦਰ ਇਹਨਾਂ ਉਪਰੋਕਤ ਪੰਜ ਇੱਛਾਵਾਂ ਦੀ ਪੂਰਤੀ ਲਈ ਵੀ ਉਪਦੇਸ਼ ਬਖਸ਼ਿਸ਼ ਕੀਤਾ ਹੈ। ਜੈਸਾ ਕਿ ਸਤਿਗੁਰੂ ਫਰਮਾਉਂਦੇ ਆ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ ਹੈ, ਸੋ ਧਨ ਹਰ ਸੇਵਾ ਤੇ ਪਾਵੈ। ਜਿਸ ਸੁਖ ਕੋ ਨਿਤ ਬਾਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ। ਅਨਕ ਉਪਾਵੀ ਰੋਗ ਨ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਸਰਬ ਨਿਧਾਨ ਮਹਿ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਹੇ ਮੇਰੇ ਜੀਅੜੇ ਜੀਉ, ਉਹ ਇਹੋ ਜਿਹਾ ਪਰਮੇਸ਼ਰ ਨੂੰ ਹਿਰਦੇ ਵਿੱਚ ਧਿਆਉਣਾ ਕਰ, ਤਦ ਹੇ ਮਨਾ ਤੂੰ ਸਾਰੇ ਧਰਮ ਅਰਥ ਕਾਮ ਮੋਖ ਆਦਿਕ ਪਦਾਰਥਾਂ ਦੇ ਸੁੱਖ ਸੁਖ ਸਰੂਪ ਨੂੰ ਪਾ ਲਵੇਂਗਾ। ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨਾ, ਜੋ ਸਤ ਸੱਚ ਸਰੂਪ ਪਰਮੇਸ਼ਰ ਪ੍ਰਸਿੱਧ ਹੈ, ਉਸ ਦੇ ਸਤਨਾਮ ਨੂੰ ਹਮੇਸ਼ਾ ਮਨ ਬਾਣੀ ਸਰੀਰ ਕਰਕੇ ਜਪਣਾ ਕਰ। ਕਿਉਂ ਜਪਣਾ ਹੈ? ਕਿਉਂਕਿ ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ। ਨਿਰੰਜਨਾ ਮਲ ਮਾਇਆ ਤੋਂ ਰਹਿਤ ਪੁਰਖ ਪੂਰਨ ਹਰ ਪਰਮੇਸ਼ਰ ਦੇ ਨਾਮ ਨੂੰ ਸਦਾ ਹੀ ਧਿਆਉਣੇ ਕਰਕੇ ਹਲਤ ਪਲਤ ਲੋਕ ਪਰਲੋਕ ਵਿੱਚ ਮੁਖੜਾ ਉਜਲ ਹੁੰਦਾ। ਹੇ ਜੀਵ, ਇਸ ਹਲਤ ਲੋਕ ਤੇ ਪਲਤ ਪਰਲੋਕ ਵਿੱਚ ਤਾਂ ਮੁਖ ਮੁਖੜਾ ਸਵੱਛ ਉਜਲਾ ਹੁੰਦਾ ਹੈ, ਤਾਂ ਜਸ ਰੂਪ ਉਜਾਲੇ ਵਾਲਾ ਹੋਵੇਗਾ। ਕਦੋਂ ਹੋਵੇਗਾ? ਜਦੋਂ ਤੂੰ ਨਿਰੰਜਨਾ ਮਲ ਮਾਇਆ ਤੋਂ ਰਹਿਤ ਪੁਰਖ ਵਿਆਪਕ ਪਰਮੇਸ਼ਰ ਦੇ ਨਾਮ ਨੂੰ ਹਮੇਸ਼ਾ ਧਿਆਉਣਾ ਕਰੇਗਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡਭਾਗੀ ਹਰ ਜਪਨਾ। ਜਿੱਥੇ ਜਿਸ ਹਿਰਦੇ ਵਿੱਚ ਹਰ waheguru ਦਾ ਸਿਮਰਨ ਭਜਨ ਹੋਇਆ ਹੈ, ਉਥੇ ਹੀ ਆਦਿ ਬਿਆਧੀ ਉਪਾਧੀ ਆਦਿ ਸਾਰੇ ਰੋਗਾਂ ਦੀ ਗਤ ਨਿਵਰਤੀ ਕੀਤੀ ਹੈ, ਸਾਰੀਆਂ ਉਪਾਦ ਉਪਾਧੀਆਂ ਗਤ ਨਾਸ਼ ਕਰ ਦਿੱਤੀਆਂ ਹਨ। ਪਰੰਤੂ ਵਡਭਾਗੀ ਵੱਡਿਆਂ ਭਾਗਾਂ ਵਾਲਿਆਂ ਨੇ ਹੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਹੈ। ਪਰਮੇਸ਼ਰ ਦੇ ਨਾਮ ਦਾ ਜਾਪ ਜਪਣਾ ਵੱਡੇ ਭਾਗਾਂ ਦੀ ਨਿਸ਼ਾਨੀ ਆ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਕਹਿ ਕੇ ਸਮਝਾ ਰਹੇ ਆ ਕਿ ਮੈਨੂੰ ਜਸ ਜਨ ਦਾਸ ਨੂੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਪਰਮੇਸ਼ਰ ਦੇ ਨਾਮ ਜਪਣ ਤੋਂ ਹੀ ਭਵਜਲ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ। ਧਨਾਸਰੀ ਮਹੱਲਾ ਚੌਥਾ। ਸਤਿਗੁਰੂ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਆ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ। ਹੇ ਮੇਰੇ ਸਾਹਾ, ਸਾਹਾ ਪਾਤਸ਼ਾਹ ਅਕਾਲ ਪੁਰਖ ਜੀ, ਮੈਨੂੰ ਆਪ ਜੀ ਦੇ ਦਰਸ਼ਨ ਦੀਦਾਰ ਕਰਕੇ ਸੁਖ ਆਨੰਦ ਪ੍ਰਾਪਤ ਹੁੰਦਾ ਹੈ। ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਇ। ਰਹਾਉ। ਸੋ ਹਮਰੀ ਬੇਦਨ, ਤੂੰ ਦੇ ਤੱਤੇ ਨੂੰ ਦੁਲੈਂਕੜ ਕੱਲੇ ਲੱਗੇ, ਟਿੱਪੀ ਨਹੀਂ ਆ, ਸੋ ਇਸ ਕਰਕੇ ਇਸ ਨੂੰ ਨੱਕ 'ਚ ਨਹੀਂ ਬੋਲਣਾ, ਤੂੰ ਨਹੀਂ ਕਹਿਣਾ, ਤੂੰ। ਹੇ ਮੇਰੇ ਸਾਹਾ, ਸਾਹਾ ਅਕਾਲ ਪੁਰਖ ਜੀ, ਹਮਰੀ ਸਾਡੀ ਵਿਛੋੜੇ ਦੀ ਬੇਦਨ ਪੀੜਾ ਨੂੰ ਤੂੰ ਹੀ ਜਾਣਤਾ ਕਹੀਏ ਜਾਣਦਾ ਸਮਝਦਾ ਹੈ, ਹੋਰ ਕੋਈ ਪੁਰਖ ਕੀ ਜਾਣ ਸਕਦਾ? ਕੌਣ ਜਾਣੈ ਪੀਰ ਪਰਾਈ, ਕੋਈ ਨਹੀਂ ਜਾਣ ਸਕਦਾ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ, ਤੇਰਾ ਕੀਆ ਸੱਚ ਸਭ ਹੋਏ। ਸੋ ਖਿਆਲ ਰੱਖਣਾ ਹੈ, ਇਹ ਸਾਰੇ ਸ਼ਬਦ ਵਿੱਚ ਹੀ ਤੱਤੇ ਨੂੰ ਦੁਲੈਂਕੜ ਆਏ, ਟਿੱਪੀ ਨਹੀਂ ਆਈ, ਤੂੰ ਬੋਲਣਾ ਹੈ, ਤੂੰ ਨਹੀਂ ਕਹਿਣਾ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਿਬ ਸਾਹਾ। ਹੇ ਮੇਰੇ ਸਾਹ ਪਾਤਸ਼ਾਹ waheguru ਜੀ, ਤੂੰ ਪਿਛਲੇ ਸਮੇਂ ਵਿੱਚ ਵੀ ਸੱਚਾ ਸੀ, ਹੁਣ ਵੀ ਸੱਚਾ ਸਾਹਿਬ ਮਾਲਕ ਪਰਮੇਸ਼ਰ ਤੂੰ ਹੀ ਸੱਚਾ, ਤੇ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡਾ ਕੀਤਾ ਹੀ ਸਾਰਾ ਕੁਝ ਸੱਚਾ ਹੋਵੇਗਾ। ਆਪ ਹੀ ਸੱਚੇ ਪਾਤਸ਼ਾਹ ਭੂਤਕਾਲ ਵਿੱਚ ਅਧਿਸ਼ਠਾਨ ਸਰੂਪ ਹੈ, ਆਪ ਹੀ ਸੱਚੇ ਮਾਲਕ ਵਰਤਮਾਨ ਸਮੇਂ ਵਿੱਚ ਵਿਆਪਕ ਰੂਪ ਹੈ ਅਤੇ ਆਪ ਹੀ ਭਵਿੱਖਤ ਕਾਲ ਵਿੱਚ ਸਿਧਾਂਤ ਰੂਪ ਰਹੇਗਾ। ਆਪ ਜੀ ਦਾ ਕੀਤਾ ਹੋਇਆ ਸਭ ਕੁਝ ਨਿਸ਼ਚੈ ਕਰਕੇ ਹੋਵੇਗਾ। ਝੂਠਾ ਕਿਸ ਕਉ ਆਖੀਐ ਸਾਹਾ, ਦੂਜਾ ਨਾਹੀ ਕੋਇ। ਹੇ ਮੇਰੇ ਸਾਹਾ ਪਾਤਸ਼ਾਹ ਅਕਾਲ ਪੁਰਖ ਜੀ, ਝੂਠਾ ਕਿਸ ਨੂੰ ਕਹਿਣਾ ਕਰੀਏ, ਜਦ ਕਿ ਆਪ ਜੀ ਤੋਂ ਬਗੈਰ ਦੂਸਰਾ ਕੋਈ ਹੈ ਹੀ ਨਹੀਂ, ਆਪ ਜੀ ਤੋਂ ਭਿੰਨ ਦੂਸਰਾ ਕੋਈ ਨਹੀਂ, ਕਿਉਂਕਿ ਸਾਰਿਆਂ ਦੇ ਅੰਦਰ ਆਪ ਹੀ ਪ੍ਰਕਾਸ਼ ਰੂਪ ਹੈ। ਅਰਥਾਤ ਜਿਵੇਂ ਸ਼ੀਸ਼ ਮਹਿਲ ਵਿੱਚ ਕੋਈ ਪੁਰਸ਼ ਪ੍ਰਵੇਸ਼ ਹੋਵੇ ਤੇ ਜਿਤਨੇ ਉਸ ਦੇ ਸ਼ੀਸ਼ਿਆਂ ਵਿੱਚ ਪਰਛਾਵੇਂ ਪ੍ਰਤੀਬਿੰਬ ਪੈਣ, ਉਤਨੇ ਉਸੇ ਪੁਰਖ ਦੇ ਹੀ ਹੁੰਦੇ ਆ। ਇਵੇਂ ਮਹਾਰਾਜ ਸਾਰਿਆਂ ਦੇ ਅੰਤঃਕਰਨ ਰੂਪੀ ਸ਼ੀਸ਼ਿਆਂ ਵਿੱਚ ਤੂੰ ਆਪ ਹੀ ਬੈਠਾ ਹੈ। ਜਿਹੋ ਜਿਹੀ ਕਿਸੇ ਦੇ ਅੰਦਰ ਵਾਸ਼ਨਾ ਹੁੰਦੀ, ਉਹੋ ਜਿਹਾ ਹੀ ਅੰਤঃਕਰਨ ਰੂਪੀ ਸ਼ੀਸ਼ੇ ਦਾ ਰੰਗ ਹੁੰਦਾ, ਭਾਵ ਉਹੋ ਜਿਹੀ ਤੇਰੀ ਪ੍ਰਤੀਤੀ ਹੋ ਰਹੀ।
ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝਹਿ ਧਿਆਵਹਿ ਦਿਨ ਰਾਤ। ਹੇ ਮੇਰੇ ਸਾਹਾ ਪਾਤਸ਼ਾਹ ਜੀ, ਸਾਰੇ ਜੀ ਜੰਤ ਤੇਰੇ ਪਾਸੋਂ ਹੀ ਦਾਤਾਂ ਮੰਗਦੇ ਆ ਤੇ ਸਾਰਿਆਂ ਵਿੱਚ, ਸਾਰਿਆਂ ਦੇ ਹਿਰਦਿਆਂ ਅੰਦਰ ਤੂੰ ਹੀ ਵਰਤ ਰਿਹਾ। ਸਾਰੇ ਜੀ ਜੰਤ ਤੈਨੂੰ ਹੀ ਦਿਨ ਰਾਤ ਧਿਆਉਂਦੇ। ਸਭ ਤੁਝ ਹੀ ਥਾਵੋ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰਹਿ ਇਕ ਦਾਤ। ਹੇ ਮੇਰੇ ਸਾਹਾ ਪਾਤਸ਼ਾਹ ਜੀ, ਸਾਰੇ ਜੀ ਜੰਤ ਛੋਟੇ ਵੱਡੇ ਤੇਰੇ ਪਾਸੋਂ ਦਾਤਾਂ ਮੰਗਦੇ, ਜਾਚਨਾ ਕਰਦੇ ਆ। ਇੱਕ ਤੂੰ ਹੀ ਸਾਰਿਆਂ ਜੀਵਾਂ ਤਾਈਂ ਦਾਤ ਦੇਣਾ ਕਰਦਾ ਹੈ, ਆਪ ਹੀ ਇੱਕ ਰਿਜ਼ਕ ਦੀ ਦਾਤ ਦੇਣਾ ਕਰਦਾ ਹੈ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਹੀ। ਹੇ ਮੇਰੇ ਸਾਹਾ ਪਾਤਸ਼ਾਹ ਅਕਾਲ ਪੁਰਖ ਜੀ, ਜਿਵੇਂ ਸਮੁੰਦਰ ਵਿੱਚ ਹੀ ਸਾਰੀਆਂ ਲਹਿਰਾਂ ਪੈਦਾ ਹੁੰਦੀਆਂ ਤੇ ਸਮੁੰਦਰ ਤੋਂ ਬਾਹਰ ਲਹਿਰਾਂ ਕਿਤੇ ਵੀ ਪ੍ਰਤੀਤ ਨਹੀਂ ਹੁੰਦੀਆਂ, ਇਸੇ ਪ੍ਰਕਾਰ ਸਾਰੇ ਕੋਈ ਸੰਸਾਰੀ ਜੀਵ ਰੂਪੀ ਲਹਿਰਾਂ ਸਮੁੰਦਰ ਸਰੂਪ ਪਰਮੇਸ਼ਰ ਜੀ ਤੇਰੇ ਸਰੂਪ ਵਿੱਚੋਂ ਹੀ ਪੈਦਾ ਹੁੰਦੀਆਂ ਹਨ। ਤੇਰੀ ਚੇਤਨ ਸੱਤਾ ਤੋਂ ਬਾਹਰ ਕੋਈ ਨਹੀਂ। ਸਾਰੇ ਕੋਈ ਤੇਰੇ ਹੁਕਮ ਵਿੱਚ ਅੰਦਰ ਹੀ ਹੈ, ਤੇਰੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ ਹੈ। ਸਭ ਜੀਅ ਤੇਰੇ ਤੂੰ ਸਭ ਸਦਾ ਮੇਰੇ ਸਾਹਾ, ਸਭ ਤੁਝ ਹੀ ਮਾਹਿ ਸਮਾਹੇ। ਹੇ ਮੇਰੇ ਸਾਹਾ ਪਾਤਸ਼ਾਹ ਜੀ, ਸਾਰੇ ਜੀਵ ਤੁਹਾਡੇ ਪੈਦਾ ਕੀਤੇ ਹੋਏ ਹਨ, ਸਾਰਿਆਂ ਦਾ ਮਾਲਕ ਹੈ, ਸਾਰੇ ਤੁਹਾਡੇ ਵਿੱਚ ਹੀ ਅੰਤ ਨੂੰ ਸਮਾਉਣਗੇ, ਅਭੇਦ ਹੋਣਗੇ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝਹਿ ਧਿਆਵਹਿ ਮੇਰੇ ਸਾਹ। ਹੇ ਮੇਰੇ ਪਿਆਰੇ ਪਰਮੇਸ਼ਰ ਜੀ, ਸਭਨਾ ਸਾਰਿਆਂ ਦੀ ਤੂੰ ਆਪ ਆਸ ਹੈ, ਆਸਾਂ ਪੂਰੀ ਕਰਨ ਵਾਲਾ ਹੈ। ਇਸੇ ਕਰਕੇ ਹੇ ਮੇਰੇ ਸਾਹ ਪਾਤਸ਼ਾਹ ਜੀ, ਸਾਰੇ ਜੀ ਜੰਤ ਤੁਹਾਨੂੰ ਧਿਆਉਂਦੇ ਆ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸਾਹ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਪਿਆਰੇ, ਜਿਵੇਂ ਆਪ ਜੀ ਨੂੰ ਭਾਉਂਦਾ ਹੈ ਤਿਵੇਂ ਤੂੰ ਸਾਡੀ ਰੱਖਿਆ ਕਰ, ਕਿਉਂਕਿ ਸੱਚੇ ਪਾਤਸ਼ਾਹ ਪਾਤਸ਼ਾਹ ਸਰੂਪ ਰੂਪੀ ਪਾਤ takht ਦੇ ਸਾਹ ਮਾਲਕ ਹੈ। ਸੋ ਇੱਥੋਂ ਤੱਕ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਬਦਾਂ ਦਾ ਜੋ ਸੰਪੂਰਨਤਾ ਹੁੰਦੀ ਹੈ। ਕੱਲ੍ਹ ਨੂੰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਬਦ ਪ੍ਰਾਰੰਭ ਹੋਣਗੇ ਧਨਾਸਰੀ ਰਾਗਣੀ ਦੇ ਅੰਦਰ। ਇੱਥੋਂ ਤੱਕ ਜੋ ਅੰਕਾਂ ਦਾ ਵੇਰਵਾ ਆਇਆ ਆਪ ਜੀ ਨੋਟ ਕਰ ਲਵੋ, ਆਪ ਜੀ ਪੋਥੀ ਦੇ ਦਰਸ਼ਨ ਕਰ ਰਹੇ ਹੋਵੋਗੇ। ਸੋ ਜੋ ਚਾਰ ਅੰਕ ਲਿਖਿਆ, ਇਸ ਤੋਂ ਭਾਵ ਹੈ ਕਿ ਸ਼ਬਦ ਚਾਰ ਪੌੜੀਆਂ ਵਾਲੇ ਸਨ।
ਜੋ ਸੱਤ ਅੰਕ ਲਿਖਿਆ ਹੈ, ਇਸ ਤੋਂ ਭਾਵ ਹੈ ਕਿ ਘਰ ਪੰਜਵੇਂ ਦੇ ਸੱਤ ਸ਼ਬਦ ਆਏ ਹਨ। ਸੋ ਜੋ ਤੇਰਾਂ ਸ਼ਬਦ ਆਇਆ ਹੈ, ਧਨਾਸਰੀ ਰਾਗਣੀ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਕੁੱਲ ਤੇਰਾਂ ਸ਼ਬਦ ਹਨ। ਘਰ ਪਹਿਲਾ, ਛੇਵਾਂ, ਘਰ ਪੰਜਵਾਂ ਤੇ ਸੱਤਵਾਂ, ਕੁੱਲ ਤੇਰਾਂ ਸ਼ਬਦ ਸਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।